ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। Welcome back to my YouTube channel. So ਅੱਜ ਅਸੀਂ ਹੋ ਗਏ ਆ ਰੈਡੀ ਤੇ ਇੰਨਾ ਨਹੀਂ ਪਤਾ ਕਿੱਥੇ ਜਾਣਾ ਹੈ। ਬਿਕਰਮ ਨੇ ਸਾਨੂੰ ਕਿਹਾ ਸੀ ਕਿ ਤੁਸੀਂ ਰੈਡੀ ਹੋ ਜਾਓ ਤੇ ਵੀ ਬਾਕੀ ਮੈਂ ਆਣ ਕੇ ਦੱਸਦਾ ਆ।
ਤਿਆਰ ਹੋ ਜਾਓ।
ਅਸੀਂ ਹੋ ਚੁੱਕੇ ਆ ਰੈਡੀ ਤੇ ਹਾਈ ਮੰਮਾ, ਆਪਾਂ ਰੈਡੀ ਹੋ ਚੁੱਕੇ ਆ ਤੇ ਬਸ ਹੁਣ ਮਨਵੀਰ ਨੂੰ ਰੈਡੀ ਕਰਨਾ ਆ ਤੇ ਇਹਨਾਂ ਨੇ ਰੈਡੀ ਹੋਣਾ ਆ ਤੇ ਫਿਰ ਆਪਾਂ ਪਤਾ ਨਹੀਂ ਕਿੱਥੇ ਜਾਣਾ ਹੈ, ਇਹ ਆਣ ਕੇ ਤੁਹਾਨੂੰ ਦੱਸਣਗੇ ਤੇ ਸਾਨੂੰ ਤਾਂ ਦੱਸਿਆ ਨਹੀਂ ਹੈਗਾ।
ਹਾਂ। ਹੋਰ। ਹਾਂ। ਆਪ ਕਹਿੰਦੇ ਤਿਆਰ ਹੋ ਜਾਓ।
ਸੋ ਹੁਣ ਮੈਂ ਮਨਵੀਰ ਨੂੰ ਰੈਡੀ ਕਰ ਦਵਾਂ।
ਪਾ ਦੇ ਲੀੜੇ।
ਉਹਦੇ ਵੀ ਮੈਂ ਉਹਦੇ ਤਾਂ ਨਹੀਂ ਪਾਉਂਦੀ, ਮੈਂ ਕਿਹਾ ਉਹਨੇ ਕੱਪੜੇ ਗੰਦੇ ਕਰ ਲੈਣੇ ਆ।
ਉਹਨੂੰ ਪੁੱਛ ਲੈ ਫੋਨ ਕਰ, ਕਿੰਨਾ ਕੁ ਟਾਈਮ ਲੱਗਣਾ।
ਮੈਂ ਇਹਨਾਂ ਨੂੰ ਪੁੱਛ ਲਵਾਂ ਕਿੰਨਾ ਕੁ ਟਾਈਮ ਲੱਗਣਾ ਆ ਤੇ ਬਾਕੀ ਆਪਾਂ ਮਨਵੀਰ ਜਿਹੜਾ ਸਾਡਾ ਝਾੜੂ ਲਾਉਂਦਾ ਪਿਆ ਆ, ਇਹਨੇ ਮੇਰਾ ਫਾਊਂਡੇਸ਼ਨ ਡੋਲਤਾ। ਫਾਊਂਡੇਸ਼ਨ ਡੋਲ ਕੇ ਕਹਿੰਦਾ ਹੁਣ ਮੈਂ ਝਾੜੂ ਲਾਉਣਾ ਉੱਤੇ ਹੈ। ਮੈਨੂੰ ਤੂੰ ਰੈਡੀ ਕਰਦਾ? ਆਪਣੇ ਕੱਪੜੇ ਲਿਓ ਫੇ, ਆਪਣੇ ਕੱਪੜੇ ਲਿਓ, ਕੱਪੜੇ ਲਿਓ ਆਪਣੇ ਜਲਦੀ ਜਲਦੀ। ਲਓ ਜੀ, ਆਪਾਂ ਹੋ ਚੁੱਕੇ ਆ ਰੈਡੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ
ਤੇ ਇੱਕ ਜੀ ਬਹੁਤ ਹੀ ਬੁਰੀ ਖਬਰ ਆ, ਤੇ ਬੁਰੀ ਖਬਰ ਇਹ ਆ ਵੀ ਸਾਡੇ ਹਨਾ ਭਾਈ ਉਹਨਾਂ ਦਾ Accident ਹੋ ਗਿਆ ਆ ਤੇ ਅਸੀਂ ਉੱਥੇ ਚੱਲੇ ਆ। ਉਹਨਾਂ ਦਾ Accident ਹੋਇਆ ਆ ਕੱਲ ਦਾ, ਤੇ ਉਹ ਫਿਰ ਉਹਨਾਂ ਦੇ ਆਪਣਾ ਦੂਜਾ icu ਵਿੱਚ ਆ ਵੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹਾਲਤ ਖਰਾਬ ਆ।
ਸਿਮਰਨ।
ਉੱਥੇ ਜਾਣਾ ਆ, ਪਤਾ ਲੈਣ ਚੱਲੇ ਆ ਵੀ ਵਾਹਿਗੁਰੂ
ਉਹਨੂੰ ਭਰਾਵਾ ਠੀਕ ਕਰੇ ਪਰਮਾਤਮਾ।
ਠੀਕ ਕਰ ਦੇਵੇ। ਮੈਂ ਕਹਿੰਦਾ ਵੀ ਹੁਣ
ਹਜੇ ਉਹਨਾਂ ਦੇ ਛੋਟਾ ਬੇਬੀ ਆ ਹਨਾ।
ਛੋਟਾ ਬੇਬੀ ਹੁਣੀ ਹੋਇਆ ਹਜੇ। ਤੁਸੀਂ ਸਾਰੇ ਜਾਣੇ ਉਹ ਕਰੋ, ਆਪਣਾ ਦੁਆ ਕਰੋ ਵੀ ਮਤਲਬ ਕੋਈ ਪ੍ਰੋਬਲਮ ਨਾ ਆਵੇ, ਭਾਜੀ ਜਲਦੀ ਜਲਦੀ ਠੀਕ ਹੋ ਜਾਵੇ। ਠੀਕ ਨੇ, ਤਿਆਰ ਹੁੰਦੇ ਪਏ ਆ, ਫਿਰ ਅਸੀਂ ਜਾਣਾ ਆ।
ਹੋਰ
ਕੀ ਆ? ਆ ਦਾਦੀ ਕਰਦੀ ਆ। ਆਹ ਦੇਖੋ ਜੀ, ਆਹ ਦੇਖੋ, ਇੱਧਰ ਦੇਖੋ ਕੀ ਚੱਲਣ ਦਿਆ, ਇੱਧਰ ਚੈੱਕ ਕਰੋ। ਵਾਹ ਜੀ ਵਾਹ, ਨੰਬਰ ਲਾਉਂਦੀ ਮੰਮੀ ਅੰਕਲ ਹੁਣਾਂ ਨੂੰ। ਨਨੂ ਆਹ ਕੀ ਕਰਦੀ ਦਾਦੀ ਓਏ? ਓਹੋ ਹੋ, ਵਾਹ ਜੀ ਵਾਹ, ਕਿਆ ਬਾਤ ਹੈ। ਕੀ ਆ? ਆ ਨੰਬਰ ਆਹੋ ਬੱਬਰ। ਲੋ ਜੀ, ਇੱਧਰ ਦੇਖੋ ਜੀ, ਮੰਮੀ ਸਾਡੀ ਨੰਬਰ ਲਾਉਂਦੀ, ਚੈੱਕ ਕਰੋ। ਵਾਹ ਜੀ ਵਾਹ, ਵਾਹ ਜੀ ਵਾਹ। ਆ ਜਾ ਆ ਜਾ ਆ ਜਾ, ਮੱਥੇ ਤੇ ਹੱਥ ਨਾ ਮਾਰ। ਪਹਿਲਾਂ ਉਦੋਂ ਜਦੋਂ ਘਰ ਦੇ ਕਹਿੰਦੇ ਪੜ੍ਹ ਲਓ, ਉਦੋਂ ਉਦੋਂ ਨਾ ਆਹ ਦੇਖੋ, ਮੂੰਹ ਦੇਖੋ। ਆ ਲਾ ਕੇ ਕਿੰਨਾ ਉਹ ਤੁਹਾਡੀ ਨੂੰ ਉਹ ਦੋ ਤਿੰਨ ਲਾ, ਉਹ ਕਿੰਨੇ ਅੱਖਰ ਲਾ ਲਏ 83।
ਘੱਟ ਹੋ ਗਿਆ।
ਘੱਟ ਹੋ ਗਿਆ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਹਾਂਜੀ, ਲੋ ਜੀ, ਜਿੰਦੇ ਲਾਉਣ ਦੀ ਆ ਪ੍ਰੀਤ। ਹੁਣ ਆਪਾਂ ਚੱਲੇ ਆ, ਆਪਾਂ ਜਾਣਾ ਆ ਜੀ ਜਲੰਧਰ ਜੋਲ ਹਸਪੀਟਲ। ਜੋਲ ਹਸਪੀਟਲ ਚੱਲੇ ਆ ਜੀ। ਇੱਦਾਂ ਦਾ ਮਾੜਾ ਟਾਈਮ ਕਿਸੇ ਦਾ ਨਾ ਆਵੇ, ਪਤਾ ਨਹੀਂ ਵਿਚਾਰੇ। ਰੱਖ ਲਿਆ ਮੇਰਾ ਪ੍ਰੋਟੀਨ ਲਾ ਲਿਆ। ਚਲੋ ਚਲੀਏ। ਮਨਵੀਰ ਆ ਜਾ। ਆ ਬੋਲ ਕਿਹਦੀ ਆ?
ਚਾਰਜਰ ਲੈ ਲਿਆ ਤੁਸੀਂ?
ਹੋਰ ਹੋਰ ਚਲੋ। ਆ ਬੋਲ ਕਿਹਦੀ ਆ? ਕੀ ਹੋਇਆ ਮੰਮੀ? ਉਹ ਬੋਲ ਕਿਹਦੀ ਆ ਪ੍ਰੀਤ? ਉਹ ਬੋਲ ਪੋ ਕੁਛ। ਆ ਬੋਲ ਕਿਹਦੀ ਆ?
ਇਹਦੀ ਆ।
ਇਹ ਤਾਂ ਲਿਆਂਦੀ ਨਹੀਂ ਆਪਾਂ।
ਇਹ ਪਤਾ ਨਹੀਂ ਕਿੰਨੇ ਦਿੱਤੀ ਸੀ।
ਗੋਪੀ ਕੇ ਘਰੋਂ ਲਿਆਇਆ ਉਹ
ਆ ਗੋਪੀ ਭਾਈ ਕੀ ਘਰੋਂ।
ਤੂੰ ਉਹਨਾਂ ਦੀ ਬੋਲ ਚੱਕ ਕੇ ਲੈ ਕੇ ਆ ਗਿਆ ਓਏ।
ਭਾਬੀ ਨੇ ਦਿੱਤੀ ਸੀ।
ਦੁਆਲੇ ਹੋਇਆ ਸੀ, ਉਹ ਵਿਚਾਰੀ ਦੇ ਦੇ ਕੇ ਉਹਦਾ ਸਟੈਪ ਨਾਲ
ਆਦੇ ਨੇ ਜੇਬ 'ਚ ਕੀ ਪਾਇਆ?
ਕੀ ਆ?
ਕੋਈ ਲਾਤੀ।
ਓਏ ਪਾਗਲ ਹੀ ਆ ਇਹ।
ਲਓ ਜੀ, ਸਾਡਾ ਜਿਹੜਾ ਜਿੰਦਾ ਨਾ ਇਹ ਬਹੁਤ ਔਖਾ ਲੱਗਦਾ। ਵੇਖੋ ਪੈਰ 'ਚ ਨਾ ਲੱਗ ਜੇ। ਚਲੋ ਜੀ, ਲੈ।
ਚਲੋ ਆ ਚੱਕ ਲਓ।
ਮੰਮੀ ਖੁਸ਼,
ਖੁਸ਼ੀ ਤੇ ਹੰਝੂ ਹੈ।
ਮੰਮੀ ਖੁਸ਼।
ਚਲੋ ਚਲੀਏ।
ਲਓ ਜੀ, ਅਸੀਂ ਆ ਚੁੱਕੇ ਹਾਂ ਘਰੋਂ ਬਾਹਰ ਤੇ ਤਾਈ ਹੁਣਾਂ ਨੂੰ ਆਪਾਂ ਚੱਕਣਾ। ਉਹ ਤਾਈ ਹੁਣਾਂ ਨੂੰ ਫੋਨ ਤਾਂ ਲਾਇਓ ਸੱਚ।
ਫੋਨ ਲਾ।
ਆ ਤਾਈ ਹੁਣਾਂ ਨੂੰ ਫੋਨ ਲਾ ਲਵਾਂ, ਉਹਨਾਂ ਨੂੰ ਕਹਿ ਦੇਵਾਂ ਕਿ ਬਾਹਰ ਤੱਕ ਆ ਜਾਓ। ਲਓ ਜੀ, ਆਪਾਂ ਜਾਂਦੇ ਪਏ ਆ ਤਾਈ ਹੁਣਾਂ ਦੇ ਘਰੇ ਤੇ ਉਹਨਾਂ ਨੂੰ ਨਾਲ ਲੈ ਕੇ ਜਾਣਾ ਹੁਣ। ਤੇ ਮਨਵੀਰ ਸਾਡਾ ਦੇਖ ਲਓ ਬੈਠਾ ਹੋਇਆ।
ਤਾਈ ਉਹਨਾਂ ਨੂੰ ਵੀ ਨਾਲ ਲੈ ਕੇ ਜਾਣਾ ਆ ਤੇ ਕਿਉਂਕਿ ਸਾਡੀ ਰਿਸ਼ਤੇਦਾਰੀ ਆ। ਤੇ ਭਾਈ ਨੂੰ ਤੁਸੀਂ ਦੇਖਿਆ ਹੋਇਆ ਹੈ ਸਾਰਿਆਂ ਨੇ, ਭਾਈ ਵੀ ਬਲੌਗ ਚ ਆਉਂਦੇ ਆ। ਤੁਹਾਡਾ ਦੇਖ ਕੇ ਮਨ ਬਹੁਤ ਜ਼ਿਆਦਾ ਉਦਾਸ ਹੋਣਾ ਵੀ ਯਾਰ ਆ ਵੀ ਹੁਣ ਤਾਂ ਘਰ 'ਚ ਖੁਸ਼ੀਆਂ ਆਈਆਂ ਸੀਗੀਆਂ, ਵੀ ਆਹ ਕੀ ਚੱਕਰ ਪੈ ਗਿਆ ਨਾ। ਮੇਰਾ ਯਾਰ ਆਪ ਕੱਲ ਦਾ ਮਨ ਦੁਖੀ ਆ ਨਾ।
ਕੰਮ ਕਾਹਦਾ ਕਰਦੇ ਆ ਭਾਜੀ?
ਜ਼ੋਮੈਟੋ ਦਾ। ਮੇਰਾ ਤਾਂ ਆਪ ਬੜਾ ਕੱਲ ਮਨ ਦੁਖੀ ਹੋਇਆ ਯਾਰ ਦੇਖ ਕੇ ਵੀ।
ਜਦੋਂ ਦੇਖਿਆ
ਮੈਂ ਕਿਹਾ ਯਾਰ ਹੁਣ ਤਾਂ ਮੈਂ ਕਿਹਾ ਹਜੇ ਯਾਰ ਗਏ ਸੀ ਤੇ ਫਿਰ ਮੈਂ ਕੱਲ ਹਨੇਰਾ ਹੋ ਗਿਆ, ਨਹੀਂ ਤਾਂ ਮੈਂ ਉਦੋਂ ਚੱਲ ਜਾਣਾ ਹੈਗਾ। ਤੇ ਇਹ ਪ੍ਰੀਤ ਸੁੱਤੀ, ਇਹਨੂੰ ਮੈਂ ਦੱਸਿਆ, ਇਹ ਵੀ ਸੋਚਾਂ 'ਚ ਪੈ ਗਈ।
ਮੈਂ ਸੁੱਤੀ ਸੀਗੀ ਜਦ ਤੁਸੀਂ ਗੱਲ ਕਰਦੇ ਪਏ।
ਤੇ Accident ਬਹੁਤ ਗੰਦਾ ਹੋਇਆ, ਬਹੁਤ ਜ਼ਿਆਦਾ। ਤੇ ਲੋਕਾਂ ਨੇ ਦੇਖ ਲਓ ਵੀ ਲੋਕ ਏਦਾਂ ਦੇ ਵੀ ਉਹਨਾਂ ਨੇ ਚੱਕਿਆ ਨਹੀਂ, ਵੀ ਏਦਾਂ ਹੀ ਬੈਠਾ ਰਿਹਾ, ਏਦਾਂ ਹੀ ਬੈਠਾ ਰਿਹਾ। ਵੀਡੀਓ ਵੀ ਹੈਗੀ ਆ, ਤੁਹਾਨੂੰ ਦਿਖਾਉਂਦਾ ਮੈਂ। ਏਦਾਂ ਦਾ ਏਦਾਂ ਹੀ ਬੈਠਾ ਰਿਹਾ, ਕਿਸੇ ਨੇ ਨਹੀਂ ਵੀ ਕਿਹਾ ਵੀ ਇਹਨੂੰ ਬੰਦੇ ਨੂੰ ਚੱਕ ਲਈਏ। ਏਦਾਂ ਹੀ ਵਿਚਾਰਾ ਬੈਠਾ ਰਿਹਾ।
ਥੱਲੇ ਬੈਠ।
ਚਲੋ ਕੋਈ ਨਾ, ਬਾਬਾ ਜਲਦੀ ਠੀਕ ਕਰ ਦੂਗਾ।
ਸਾਰੇ ਜਣੇ ਦੁਆ ਕਰੋ।
ਲਓ ਜੀ, ਆ ਗਏ ਤਾਈ ਜੀ।
ਮੈਨੂੰ ਅੱਗੇ ਪੈਲਸ ਵਾਲੇ ਕਹਿੰਦੇ ਆ, ਕਹਿੰਦੇ ਤੇਰੀ ਵੀਡੀਓ ਬਣਦੀ ਆ, ਤੂੰ ਕਿਹੜੇ ਵੇਲੇ ਬਣਾਉਣ ਲੱਗ ਗਿਆ ਵੀਡੀਓ ਉਹਨੇ ਲੈ।
ਹਾਂ, ਲੈ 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 ਲੈ।
ਹੈਂ?
ਕਹਿੰਦੇ ਸਾਡੇ ਘਰ ਨੂੰ ਚੱਲੇ, ਜੋ ਕਹਿੰਦੇ ਅਮਰੀਕਾ ਵਾਲੇ ਦੇ ਘਰ ਚੱਲੇ ਆ ਹੁਣ,
ਹਾਂ।
ਅੱਛਾ।
ਕਹਿੰਦੇ ਤੇਰੇ ਘਰ ਨੂੰ ਜਾਂਦੇ ਨੇ ਗਲੀ ਚ ਘੋੜਾ ਬਾਈ ਦੇ ਆ ਆ ਗਗਨ ਤੇ ਚੱਪਲਿਆ
ਅੱਛਾ। ਅੱਛਾ।
ਇੱਥੇ ਰੱਖ ਲਓ ਇਹ ਵਾਈਫਾਈ ਤਾਂ ਪੁੱਛਣਾ ਉਹ ਪਿੱਛੇ ਉਹ ਲਿਆਈ ਸੀ ਪਾ ਕੇ।
ਅੱਛਾ, ਬੋਟੀ ਕੀ ਕੇਕ ਸੀ?
ਸੋ।
ਹਾਂਜੀ, ਲੋ ਜੀ, ਆਪਾਂ ਆ ਗਏ ਆ ਜੋਲ ਹਸਪੀਟਲ। ਉਹ ਉਧਰ ਉਹ ਸਾਹਮਣੇ ਆਉਂਦੀ ਵੀ ਪ੍ਰੀਤੀ, ਉਹ ਦੇ ਉਹ ਦੇ ਉਹ ਦੇ। ਹਾਂਜੀ, ਲੋ ਜੀ, ਆਪਾਂ ਆ ਗਏ ਆ। ਹਾਂ, ਬਹੁਤ ਜ਼ਿਆਦਾ ਇੱਥੇ ਹਨਾ ਦੇਲਾ icu ਚ ਕਿੱਦਾਂ ਬੈਠੇ ਆ ਨਾ ਲੋਕੀ। ਹਾਂਜੀ, ਲੋ ਜੀ, ਆਪਾਂ ਹਸਪੀਟਲ ਗਏ ਸੀ ਤੇ ਉਹ ਕਹਿੰਦੇ ਵੀ ਮਿਲਣ ਦਾ ਟਾਈਮ ਹੈਗਾ 2 ਵਜੇ, ਤੇ ਭਾਜੀ ਦੀ ਜਿਹੜੀ ਹਾਲਤ ਆ ਬਹੁਤ ਜ਼ਿਆਦਾ ਖਰਾਬ ਆ। ਇੱਕ ਤੁਹਾਡੇ ਸਾਹਮਣੇ ਸਾਰਿਆਂ ਦੇ ਹੱਥ ਜੋੜ ਕੇ ਬੇਨਤੀ ਆ, ਤੁਸੀਂ ਸਾਰੇ ਜਾਣੇ ਅਰਦਾਸ ਕਰੋ ਵੀ ਜਲਦੀ ਜਲਦੀ ਭਾਜੀ ਠੀਕ ਹੋ ਜਾਵੇ। ਤੇ ਉਹ ਭਾਜੀ ਦੇ ਜਿੱਦਾਂ ਨਾ ਸੱਟ ਸਿਰ ਤੇ ਲੱਗੀ ਤੇ ਉਹਨਾਂ ਬਲੱਡ ਜਿਹੜਾ ਬਹੁਤ ਹੀ ਜ਼ਿਆਦਾ ਨਿਕਲ ਗਿਆ, ਤੇ ਬਾਕੀ ਜਿਹੜੀ ਸੱਟ ਲੱਗੀ ਆ ਉਹਦੇ ਨਾਲ ਨਾ ਮੈਂਟਲੀ ਡਿਸਟਰਬ ਹੋ ਗਿਆ ਭਾਜੀ। ਉਹ ਮਤਲਬ ਹੱਥ ਪੈਰ ਮਾਰੀ ਜਾਂਦਾ ਤੇਜ਼ ਤੇਜ਼ ਵੀ, ਉਹ ਕਹਿੰਦਾ ਵੀ ਮੈਨੂੰ ਉੱਥੋਂ ਲੈ ਜਾਓ ਹਨਾ, ਘਰੇ ਲੈ ਜਾਓ, ਵੀ ਬਹੁਤ ਜ਼ਿਆਦਾ ਮਤਲਬ ਹਾਲਤ ਖਰਾਬ ਆ।
ਘਰੋਂ ਘਰੇ ਲੈ ਜਾਓ।
5% ਮਾੜੀ ਸਹੀ ਹੋਈ ਡਾਕਟਰ ਕਹਿੰਦੇ ਸਵੇਰੇ, ਤੇ ਬਾਕੀ ਹਜੇ ਮਤਲਬ ਅੱਖਾਂ ਨਹੀਂ ਖੋਲਦਾ ਭਾਜੀ। ਤੇ ਵੀ ਰੱਬ ਕਿਸੇ ਦਾ ਵੀ Accident ਨਾ ਕਰਾਵੇ, ਕਿਸੇ ਤੇ ਇੰਨਾ ਮਾੜਾ ਟਾਈਮ ਨਾ ਆਵੇ। ਵੀ ਜਿਸ ਹਿਸਾਬ ਨਾਲ ਹੁਣ ਤੁਸੀਂ ਲਾ ਲਓ ਹਿਸਾਬ ਵੀ ਭੈਣ ਵੀ ਹਜੇ ਹਨਾ ਸੀਲੇ 'ਚ ਆ, ਹਜੇ ਪ੍ਰੋਪਰ ਉਹ ਵਿਚਾਰੀ ਹਜੇ ਠੀਕ ਨਹੀਂ ਹੋਈ ਹਨਾ, ਵੀ ਉੱਤੋਂ ਭਾਜੀ ਇੱਦਾਂ ਹੋ ਗਿਆ ਵੀ ਦੀਦੀ ਹੁਣੇ ਘਰੇ ਆ ਹਜੇ ਹਨਾ, ਉਹਨਾਂ ਨੂੰ ਨਹੀਂ ਹਸਪੀਟਲ ਲੈ ਕੇ ਆਏ ਹੈਗੇ ਕਿਉਂਕਿ ਨਾ ਉਹ ਆ ਸਕਦੇ ਆ। ਹੁਣ ਉਹ ਵਿਚਾਰੀ ਦੇ ਦਿਲ ਤੇ ਘਰੇ ਕੀ ਬੀਤਦੀ ਹੋਊਗੀ ਹਨਾ, ਉਹ ਵਿਚਾਰੀ।
ਉਹਨਾਂ ਦੇ ਕੋਲ ਤਾਂ ਭੂਆ ਜੀ ਗਏ ਆ।
ਹਾਂ, ਉਹਨਾਂ ਦੇ ਕੋਲ ਤਾਂ ਭੂਆ ਜੀ ਗਏ ਉਹਨੇ ਕੁੜੀ ਆਪਣੀ ਤੋਂ ਵੀ ਚੱਲ ਉਹਨੂੰ ਹੌਸਲਾ ਦੇਣ ਲਈ ਹਨਾ। ਇੱਧਰ ਹੁਣ ਵਿਚਾਰੀ ਦੇ ਦਿਲ ਤੇ ਕੀ ਬੀਤਦੀ ਹੋਊਗੀ ਹਨਾ, ਉਹ ਕਿੰਨਾ ਸੋਚਾਂ 'ਚ ਪਈ ਆ ਹਨਾ। ਵੀ ਬਾਕੀ ਮਹਾਰਾਜ ਦਾ ਇੰਨਾ ਚਲੋ ਸ਼ੁਕਰ ਆ, ਭਾਜੀ ਉੱਦਾਂ ਠੀਕ ਆ ਬਿਲਕੁਲ, ਤੇ ਬਾਕੀ ਹੁਣ ਥੋੜਾ ਟਾਈਮ ਲੱਗੂਗਾ, ਹੌਲੀ ਹੌਲੀ ਸਭ ਕੁਝ ਠੀਕ ਹੋ ਜਾਣਾ। ਤੇ ਬਸ ਇੱਕ ਤੁਹਾਡੇ ਮੂਹਰੇ ਹੱਥ, ਤੇ ਬਾਕੀ ਇੱਕ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਆ, ਸਾਰੇ ਜਣੇ ਅਰਦਾਸ ਕਰਿਓ। ਬਲੌਗ ਦੇਖਣ ਲੱਗੇ ਇੱਕ ਵਾਰੀ ਅਰਦਾਸ ਜ਼ਰੂਰ ਕਰਿਓ, ਸਾਰੇ ਜਣੇ ਆਪਣੇ ਮੂੰਹ 'ਚ ਇਹ ਗੱਲ ਕਹਿਓ ਵੀ ਬਾਬਾ ਜੀ ਬੰਦਾ ਠੀਕ ਹੋ ਜਾਵੇ। ਬਸ ਇਹ ਇੱਕ ਜਿਹੜੇ ਹੁੰਦੇ ਨੇ ਕਹਿੰਦੇ ਵੀ 24 ਘੰਟੇ ਦੇ ਵਿੱਚ ਮੂੰਹ 'ਚ ਇੱਕ ਬੋਲ ਏਦਾਂ ਦਾ ਹੁੰਦਾ ਜਿਹੜਾ ਬੰਦਾ ਹਨਾ ਉਹ ਸੱਚ ਹੋ ਜਾਂਦਾ ਹਨਾ। ਇੰਨੇ ਜਾਣੇ ਤੁਸੀਂ ਸਾਡਾ ਬਲੌਗ ਦੇਖਦੇ ਹੋ, ਸਾਰੇ ਜਾਣੇ ਇੱਕ ਗੱਲ ਬਸ ਇਹ ਕਹਿ ਦਿਓ ਵੀ ਬਾਬਾ ਜੀ ਭਾਜੀ ਠੀਕ ਹੋ ਜਾਵੇ ਬਸ ਹਨਾ। ਵੀ ਕਿਸੇ ਦਾ ਬੋਲ ਕੀ ਪਤਾ ਮੂੰਹ 'ਚੋਂ ਨਿਕਲ ਜਾਵੇ, ਬੰਦਾ ਜਲਦੀ ਠੀਕ ਹੋ ਜਾਵੇ ਸਾਡਾ ਹਨਾ।
ਸਹੀ ਗੱਲ ਆ।
ਤੇ ਬਾਕੀ ਹੁਣ 2 ਵਜੇ ਭਾਜੀ ਨੂੰ ਮਿਲਣਾ ਆ।
ਬਾਕੀ ਜਿੱਦਾਂ ਉਹਨਾਂ ਦੀਆਂ ਗੱਲਾਂ ਸੁਣੀਆਂ ਨਾ ਦੀਦੀ ਨੇ, ਜਿੱਦਾਂ ਸਾਨੂੰ ਦੱਸਿਆ ਤਾਂ ਉਹਦਾ ਆਪਣੇ ਆਪ ਹੀ ਮਨ ਜਿਹਾ ਭਰ ਗਿਆ।
ਮਨ ਬਹੁਤ ਹੋਰ ਤਰ੍ਹਾਂ ਦੀ। ਤੇ ਹੁਣ 2 ਵਜੇ ਮਿਲਾਂਗੇ, 2:30 ਵਜੇ ਦਾ ਟਾਈਮ ਆ, ਫੇਰ ਭਾਜੀ ਨੂੰ ਮਿਲਦੇ ਆ। ਫੇਰ ਮੈਂ ਮਿਲ ਕੇ ਦੇਖਦਾ ਆ ਵੀ ਭਾਜੀ ਕੀ ਬੋਲਦੇ ਚੱਲਦੇ ਆ ਨਾ। ਤੇ ਮਾੜਾ ਬੋਲਦੇ ਹੀ ਆ ਉੱਦਾਂ ਵੀ, ਬਸ ਕਹਿੰਦੇ ਵੀ ਬਹੁਤ ਜ਼ਿਆਦਾ ਮੈਂਟਲੀ ਬਹੁਤ ਜ਼ਿਆਦਾ ਡਿਸਟਰਬ ਆ, ਤੇ ਹੁਣ ਜਾ ਕੇ ਦੇਖਦੇ ਆ। ਹੁਣ ਮੈਨੂੰ ਭੂਆ ਜੀ ਦਾ ਫੋਨ ਆ ਗਿਆ, ਫੁੱਫੜ ਜੀ ਦਾ ਤੇ ਉਹਨਾਂ ਦੀ ਕੁੜੀ ਦਾ, ਤੇ ਦੀਦੀ ਕਹਿੰਦੇ ਮੈਨੂੰ ਆ ਕੇ ਲੈ ਜਾ ਤੇ ਨਾਲੇ ਫੁੱਫੜ ਨੂੰ ਲੈ ਜਾ ਹਨਾ। ਉਹ ਵੀ ਘਰੇ ਬੈਠੇ ਹੋਰ ਤਰ੍ਹਾਂ ਕਰੀ ਜਾਂਦੇ ਵਿਚਾਰੇ ਹਨਾ। ਹੁਣ ਮੈਂ ਲੈਣ ਚੱਲਾਂ ਭੂਆ ਉਹਨਾਂ ਨੂੰ ਤੇ ਆਪਣੇ ਫੁੱਫੜ ਨੂੰ ਤੇ ਭੈਣ ਨੂੰ, ਤੇ ਫੇਰ ਮੈਂ ਕਰਦਾ ਹਾਂ ਗੱਲਬਾਤ। ਦਿਨ ਬਹੁਤ ਮਾੜਾ ਯਾਰ ਅੱਜ ਦਾ, ਤੇ ਇੱਦਾਂ ਦਾ ਟਾਈਮ ਨਾ ਰੱਬ ਇੱਦਾਂ ਦੇ ਟਾਈਮ 'ਚ ਦੌੜ ਦੜਾਈ ਨਾ ਲੱਗੇ, ਹੋਰ ਜਿਹੜੀ ਮਰਜ਼ੀ ਲੱਗ ਜਾਵੇ ਹਨਾ ਪ੍ਰੀਤ। ਇਹ ਹਸਪੀਟਲ ਦਾ ਰੰਗ ਨਾ ਰੱਬ ਕਿਸੇ ਨੂੰ ਦਿਖਾਵੇ ਹਨਾ, ਵੀ ਬਹੁਤ ਜ਼ਿਆਦਾ ਮਨ ਯਾਰ ਦੁਖੀ ਹੁੰਦਾ, ਇੰਨਾ ਮਾੜਾ ਟਾਈਮ ਹੈ ਯਾਰ। ਚਲੋ ਸੁਣ ਕੇ ਜੋ ਗੱਲਾਂ ਦੱਸੀਆਂ ਦੀਦੀ ਨੇ, ਬਹੁਤ ਮਨ ਦੁਖੀ ਹੋਇਆ। ਹੁਣ ਫਿਰ ਕਰਦੇ ਆ ਤੁਹਾਡੇ ਨਾਲ ਸਾਰਿਆਂ ਨਾਲ ਗੱਲਬਾਤ, ਤੇ ਮੈਂ ਲੈ ਆਵਾਂ ਭੂਆ ਫੁੱਫੜ ਉਹਨਾਂ ਨੂੰ।
ਲਓ ਜੀ, ਆਪਾਂ ਆ ਚੁੱਕੇ ਆ ਗਗਨ ਦੀਦੀ ਹੁਣਾਂ ਘਰੇ। ਦੇਖ ਸਕਦੇ ਆ ਤੁਸੀਂ ਬਿੱਕੂ ਨੇ ਵੀ ਦੇਖੋ, ਕਹਿੰਦਾ ਭੱਜੋ। ਗਗਨ ਦੀਦੀ ਹੁਣਾਂ ਘਰੇ ਅਸੀਂ ਤਾਈ ਹੁਣਾਂ ਨੂੰ ਲੈ ਕੇ ਆਏ ਸੀਗੇ। ਤੇ ਲਓ ਜੀ, ਆਪਾਂ ਆ ਚੁੱਕੇ ਆ ਗਗਨ ਦੀਦੀ ਘਰੇ, ਕਿਉਂਕਿ ਭਾਜੀ ਹੁਣਾਂ ਨੂੰ ਆਪਾਂ ਦੇਖ ਆਏ ਸੀਗੇ ਹਸਪੀਟਲ ਤੋਂ। ਹਸਪੀਟਲ ਤੋਂ ਸਿੱਧਾ ਆਪਾਂ ਗਗਨ ਦੀਦੀ ਘਰੇ ਆ ਗਏ ਆ ਤੇ ਤਾਈ ਹੁਣਾਂ ਨੂੰ ਨਾਲ ਲੈ ਕੇ ਆਏ। ਕੀ ਕਹਿੰਦੇ?
ਕਹਿੰਦੀ ਤੇਰੀ ਫੋਟੋ ਆ ਜੂਗੀ, ਆ ਜਾ ਬਲੌਗ
ਕਹਿੰਦੇ ਦੀ ਫੋਟੋ
ਅੱਛਾ ਅੱਛਾ,
ਕੁੜੀਆਂ।
ਚਲੋ ਜੀ, ਆਪਾਂ ਪਹੁੰਚੀਏ ਘਰੇ। ਲੋ ਜੀ, ਸਾਰੇ ਜਣੇ ਪਹੁੰਚ ਗਏ। 1 2 3 4। ਭਾਜੀ ਉਹਨਾਂ ਨੂੰ ਆਪਾਂ ਦੇਖ ਕੇ ਇੱਧਰ ਨੂੰ ਹੀ ਆ ਗਏ ਸਿੱਧਾ, ਕਿਉਂਕਿ ਫਿਰ ਇੱਥੇ ਬੈਠਦੇ ਆ 10 ਕੁ ਮਿੰਟ, ਫਿਰ ਚੱਲਦੇ ਆ। ਥੱਕ ਜਿਹਾ ਹੋਇਆ ਪਿਆ ਸੀਗਾ। ਚਲੋ ਪਹੁੰਚ ਗਏ ਜੀ ਅਸੀਂ ਤਾਂ। ਓਏ ਨੰਨੂ, ਦਿਸ਼ੀ ਕਿੱਦਾਂ?
ਬਹਿ ਜਾ ਅੰਦਰ।
ਠੀਕ ਆ?
ਜਸਲੀਨ ਉਰੇ।
ਭਾਜੀ, ਭਾਜੀ,
ਤਾਈ ਦੇ ਕੰਮ ਮੇਰਾ ਬੱਚਾ।
ਚਲੋ ਜੀ, ਠੀਕ ਆ?
ਮਾਮੀ ਦਾ ਫੋਨ ਆਉਂਦਾ ਹੁੰਦਾ।
ਠੀਕ ਹੋ ਸਾਰੇ ਜਣੇ?
ਚਲੋ ਮੈਂ ਚਾਹ ਬਣਾਵਾਂ। ਬਸ ਚਾਹ।
ਲੋ ਜੀ, ਅਸੀਂ ਆ ਗਏ ਹਾਂ ਅਮਨ ਦੀਦੀ ਘਰੇ। ਨਹੀਂ ਨਹੀਂ, ਚਾਹ ਨਹੀਂ ਪੀਣੀ, ਅਸੀਂ ਜਾਣਾ। ਤੇ ਉਧਰ ਜਾਏ ਆ, ਭਾਈ ਦਾ ਪਤਾ ਲੈ ਆਏ ਆ। ਦੇਖੋ ਰੋਲਾ ਕਿੰਨਾ ਪਾਉਂਦੇ।
ਆਏ ਉਹਨਾਂ ਨੇ ਕਿਹੜਾ ਰੋਜ਼ ਰੋਜ਼ ਹੀ ਆਉਂਦੇ।
ਹਾਂ,
ਉਹ ਪਤਾ ਕਿੱਦਾਂ ਮੈਂ ਆਈ ਸੀ ਜਦੋਂ ਇਹ ਮੁੰਡਾ ਨਹੀਂ ਹੋਇਆ, ਦੋ ਵਾਰੀ ਹੋ ਗਏ ਆ। ਬਾਅਦ ਚ ਆਏ, ਹੈਪੀ ਦਾ ਵੀ ਆਏ ਆ।
ਆਹ ਦੇਖੋ ਜੀ ਜਸਲੀਨ ਦਿਸ਼ਿਕਾ।
ਨੰਬਰ ਦਾ ਆਹੋ ਮੂਹਰੇ ਆ
ਤੁਹਾਡੇ ਪਿੰਡ ਇੱਕ ਹੋਰ ਡੈਥ ਹੋ ਗਈ ਹੈ ਯਾਰ।
ਹੁਣ
ਇਹਨੇ ਬੁਲਾਇਆ ਹੀ ਨਹੀਂ ਮੈਨੂੰ। ਕਿਹੜਾ ਬੁਲਾਇਆ ਅੱਜ ਇਹਨੇ? ਬੁਲਾਇਆ ਹੀ ਨਹੀਂ ਇਹਨੇ, ਬੁਲਾਇਆ ਹੀ ਨਹੀਂ।
ਇਹ ਗੰਦੀ ਬੱਚੀ ਬਣ ਗਈ ਹੈ ਨਾ ਬੇਟਾ।
ਹਾਂ, ਇਹ ਕਿੱਥੇ ਬੁਲਾਉਂਦੇ ਭਰਾਵਾ ਹੁਣ ਸਾਨੂੰ, ਵੱਡੇ ਬੰਦੇ ਇਹ।
ਐਵੇਂ ਕਾਹਤੋਂ ਕਰੀ ਜਾਂਦੀ? ਤੂੰ ਫੜ, ਤੂੰ ਫੜ।
ਜੀ ਪੈਸੇ ਮਿਲਣ ਦੇ, ਪੈਸੇ ਨਹੀਂ ਫੜਦੀ। ਸਾਨੂੰ ਕੋਈ ਫੜਾਵੇ ਤਾਂ ਅਸੀਂ ਛੱਡੀਏ ਨਾ। ਚਲੀਏ ਫਿਰ?
ਚਲੋ।
ਚਲੋ ਵੀ,
ਚੱਲ ਕਹਿੰਦਾ ਆ ਜਾ। ਕੋਈ ਨੀ, ਮੈਂ ਰੱਖ ਦਿੰਦੀ ਹਾਂ, ਰਹਿਣ ਦੇ।
ਚਲੋ ਵੀ ਚਲੀਏ। ਇਹਨਾਂ ਨੂੰ ਬਾਏ ਕਰ ਦੇ।
ਚੰਗਾ। ਚੰਗਾ। ਥੋੜੇ ਥੋੜੇ ਹੀ ਹੋਣਾ ਸੀਗਾ। ਹੋਰ ਉਦੋਂ ਵਿਕਰਮ ਦੌੜਾ ਦੌੜਾ ਹੀ ਆਇਆ, ਭੱਜ ਕੇ ਭੱਜਿਆ ਭੱਜਿਆ ਚਲਾ ਗਿਆ।
ਚਲੋ ਜੀ, ਆ ਜਾਓ।
ਅਸੀਂ ਆਏ ਤਾਂ ਚੱਲੇ ਦੀਆਂ, ਆਏ ਤਾਂ ਚੱਲੇ।
ਫੇਰ ਮੰਮੀ ਟਾਈਮ ਨਾਲ ਲੈ ਕੇ ਆਏ ਨਾ।
ਸਿਰਫ 10 ਮਿੰਟ ਅਸੀਂ ਰੁਕਣਾ ਸੀਗਾ ਇੱਥੇ। ਹੁਣ ਆਪਾਂ ਚੱਲੇ ਆ ਤੇ ਦੀਦੀ ਹੁਣਾਂ ਦੀ ਜੁੱਤੀ ਵਿੱਚ ਰਹਿ ਗਈ ਸੀਗੀ ਗੱਡੀ 'ਚ, ਇਸ ਕਰਕੇ ਚੇਤਾ ਭੁੱਲ ਗਿਆ।
ਉੱਧਰ ਜਾਣਾ ਨਾ ਪਿੰਡ ਸਾਈਡ।
ਦੀਦੀ ਹੁਣਾਂ ਨੇ ਗੱਡੀ 'ਚ ਜੁੱਤੀ ਕੱਢ ਕੇ ਲੈ ਕੇ ਆਉਣੀ ਆ ਤੇ ਮੈਨੂੰ ਸ਼ਰਾਰਤੀ ਉਹਨਾਂ ਦਾ ਗੱਡਾ ਸੁੱਟ ਆਇਆ ਚੱਕ ਕੇ, ਟੈਡੀ ਸੁੱਟ ਆਇਆ ਡੋਡੋ ਦਾ ਲੱਗਦਾ ਲੈ।
ਲੋ ਜੀ, ਤੁਹਾਡੇ ਲੈ ਗਏ ਫਰੈਸ਼ ਸੇਬ।
ਫਰੈਸ਼
ਸੇਬ ਤੁਸੀਂ ਦੇਖ ਕੇ ਲਿਆ ਕਰੋ ਜੀ। ਆਹ ਦੇਖੋ ਕਿੰਨੇ ਖਰਾਬ ਆ।
ਨਹੀਂ ਨਹੀਂ ਨਹੀਂ, ਇਹ ਫਰੈਸ਼ ਨਹੀਂ ਆ। ਸਹੀ ਸਹੀ ਜੇ ਪਾਇਓ।
100 ਰੁਪਏ, 100 ਰੁਪਏ।
ਲਾ ਲਾ ਜੀ।
ਕਿੰਨੇ ਆ ਸਰ, ਕਿੰਨੇ ਰੁਪਏ ਕਿਲੋ ਆ ਇਹ?
ਇਹ 150।
150 ਰੁਪਏ ਕਿਲੋ ਆ। ਕਿਲੋ ਤਾਂ ਹੋ ਗਏ ਬਾਬਾ।
30 ਦਾ 35 ਕੋਈ ਪੜਤੀ ਪੈਸੇ ਨਹੀਂ ਲੈ।
ਉਹ ਆ ਗਈ ਆ,
अलग अलग एक ही जगह है, 3 दर्जन अलग।
ਜ਼ਿਆਦਾ ਬਾਹਰ ਆ ਗਿਆ ਬਾਈ। ਆ ਗਈ ਹੈ।
ये रसभरी है भाई। हाँ, पीना पीना ਇਹਨੂੰ ਦੇ ਦੇ।
ਕੀ ਹਿਸਾਬ ਹੈ ਇਹਨਾਂ ਦਾ
170 ਦੇ ਹੋ ਗਏ ਰੰਤ ਮੈਂ।
ਕੋਈ ਤੁਸੀਂ ਕਿੱਥੋਂ ਖਾਣੇ ਸੀ ਕੁਲਚੇ?
ਬਾਈ?
ਹਾਂ ਭਾਜੀ, 170 ਦੇ ਹੋ ਗਏ।
ਇਹ ਨਹੀਂ ਨਹੀਂ, ਰੇਟ ਪੂਰੇ ਕਿਲੋ ਕਰ ਯਾਰ, ਕਿਲੋ ਕਰ ਦੇਣਾ ਪੂਰਾ।
ਰਸਬਰੀ 130 ਰੁਪਏ।
ਇਹ ਕੀ ਆ?
ਕਿਲੋ।
ਆਵਾਕਾਡੋ,
ਇਹ ਕਿਹੜਾ ਫਲ ਆ?
ਆਵਾਕਾਡੋ, ਆਵਾਕਾਡੋ 150 ਰੁਪਏ।
ਇਹ ਕੀ ਹਿਸਾਬ ਹੈ ਇਹਨਾਂ ਦਾ? 150 ਰੁਪਏ ਕਿਲੋ।
ਲਓ ਜੀ ਆਪਾਂ ਭੋਗ।
ਆਹ 150 ਦਾ ਇੱਕ ਆ, 150 ਰੁਪਏ ਦਾ ਇੱਕ। ਵਾਹ ਜੀ ਵਾਹ, ਏਦਾਂ ਕਰ ਤੂੰ ਆਪਣਾ ਪਪੀਤਾ ਕਿੱਦਾਂ ਦਾ ਹੈ?
150 ਦਾ ਇੱਕ। ਕਿੱਦਾਂ ਕਰ ਰੱਖ ਦੋ ਉੱਥੇ ਹੀ।
ਇਹ ਵੀ ਦੇ ਦੇ ਕਿਲੋ।
ਪਾਣੀ ਵਾਲਾ।
ਮੈਂ ਤਾਂ ਖਾ ਨਹੀਂ ਸਕਦੀ ਇਹ।
ਮੈਂ ਆਪਣੇ ਲਈ ਡਾਈਟ ਲੈਣੀ ਆ, ਚੱਲੀਏ।
ਸੰਤਰਿਆਂ ਦਾ ਰੇਟ ਪੁੱਛੋ ਕੀ ਆ।
ਸੰਤਰੇ 100 ਦੇ।
ਇਹ ਕੀ ਹੁੰਦਾ ਪਿਆ? ਮੈਨੂੰ ਵੈਸੇ ਪੌੜੀ ਤੇ ਚੜ ਜਾਣਾ ਚਾਹੀਦਾ ਸੀ।
ਵਾਟਰ ਇੰਸਟਾਲਮੈਂਟ ਕਰਨੀ ਆ ਬੋਡੀ 'ਚ।
ਲਓ ਜੀ ਆਪਾਂ ਪਹੁੰਚ ਚੁੱਕੇ ਹਾਂ ਘਰੇ ਤੇ ਬਹੁਤ ਥੱਕ ਹੋ ਚੁੱਕੇ ਆ ਗੱਡੀ 'ਚ ਬੈਠ ਬੈਠ ਕੇ। ਇਹਨੇ ਗੱਡੀ 'ਚ ਥਕਾਵਟ ਕਾਹਤੋਂ ਹੁੰਦੀ ਆ?
ਯਾਰ ਸਿਰ ਬਹੁਤ ਦੁਖਦਾ ਪਿਆ ਯਾਰ।
ਕਿਉਂ? ਦਵਾਈ ਖਾ ਲਓ। ਆ ਦੇ ਪਈ ਦਵਾਈ, ਆ ਦੇ ਪਈ,
ਕਿੱਥੇ ਆ? ਆ
ਆ ਦੇ ਪਈ ਦਵਾਈ ਖਾ ਲਓ ਤੁਸੀਂ। ਤੇ ਮਨਵੀਰ ਸਾਡਾ ਜਿਹੜਾ ਆ ਇਹ ਸੁੱਤਾ ਸੀਗਾ, ਇਹ ਉੱਠ ਚੁੱਕਾ ਹੁਣ। ਕੀ ਖਾਣੀ? ਇਹ ਪਾਪਾ ਫਰੂਟ ਤੈਨੂੰ ਕੱਟ ਕੇ ਦਿੰਦੇ ਆ, ਠੀਕ ਆ? ਓਕੇ। ਸਾਰਿਆਂ ਨੂੰ ਦੱਸ ਦੋ ਕਿ ਆਹ ਐਪਲ। ਓ ਮੰਮਾ ਬਣਾਉਂਦੇ ਪਏ ਆ ਰੋਟੀ, ਮੰਮਾ ਨੂੰ ਲੱਗੀ ਆ ਭੁੱਖ। ਤੇ ਆਹ ਦੇ ਲਓ ਦਵਾਈ ਖਾ ਕੇ ਆ ਗਏ।
ਲੋ ਜੀ, ਸਾਡੀ ਗੱਡੀ ਧੋ ਹੁੰਦੀ ਪਈ ਆ। ਕੱਲ ਨੂੰ ਜਾਣਾ ਜਠੇਰਿਆਂ ਤੇ। ਹੁਣ ਆਪਾਂ ਸਾਰੇ ਜਣੇ ਨੇ ਧੋਣੀ ਆ ਗੱਡੀ। ਅੱਧੀ ਤੇ ਇਹਨਾਂ ਨੇ ਧੋ ਲਈ ਆ। ਤੇ ਇਧਰੋਂ ਸਾਰੀ ਧੋ ਲਈ,
ਇੱਕ ਪਾਸਾ ਹੀ ਹੋਇਆ ਇੱਧਰਲਾ। ਆਏ ਸਰਫ ਵੱਜਣੀ ਆ।
ਇੱਧਰਲੀ ਸਾਈਡ ਇਹਨਾਂ ਨੇ ਸਾਰੀ ਧੋਤੀ ਆ। ਹੈ ਸਰਫ ਵਗੈਰਾ ਵੱਜਣੀ ਆ। ਮੰਮਾ ਖਾਂਦੇ ਪਏ ਰੋਟੀ ਬਸ। ਮੰਮਾ ਉਹਨਾਂ ਨੇ ਵੀ ਲੱਗ ਜਾਣਾ, ਮੈਂ ਵੀ ਲੱਗਣਾ ਨਾਲ।
ਗੰਦੀ ਬਹੁਤ ਹੋਈ ਆ।
ਹਾਂ, ਗੰਦੀ ਬਹੁਤ ਹੋਈ ਆ, ਮੀਂਹ ਦੇ ਵਿੱਚ ਤਾਂ ਧੋਤੀ ਨਹੀਂ ਜਾਣੀ ਸੀਗੀ ਕਿਉਂਕਿ ਹਾਂ 3 ਦਿਨ ਮੀਂਹ ਪੈਂਦਾ ਰਿਹਾ।
3 ਦਿਨ ਹੋ ਗਏ ਮੀਂਹ ਪੈਂਦਾ ਹੀ।
ਫਿਰ ਉਧਰੋਂ ਅਮਨ ਦੀਦੀ ਘਰੇ ਵੀ ਗਏ ਸੀਗੇ ਆਪਾਂ ਤੇ ਹਾਂ ਬਸ ਥੋੜਾ ਟਾਈਮ ਤੱਕ ਗੱਡੀ ਧੋਤੀ ਜਾਣੀ।
ਲੈ ਵੀ ਚਿੱਟੇ ਹੀ ਆ, ਲਿਸ਼ਕਣ ਦੇਖ ਕਿੱਦਾਂ ਹੈ।
ਮਨਵੀਰ ਸਾਡਾ ਜਿਹੜਾ ਦੇਖ ਲਓ ਕੀ ਖਾਂਦਾ ਪਿਆ, ਅਨਾਰ।
ਹੈਂ, ਪੈਰ ਵੀ ਧੋ ਲਵਾਂ।
ਪੈਰ ਵੀ ਧੋ ਲਓ। ਚਲੋ ਜੀ।
ਦੋਸਤੋ, ਜਦੋਂ ਕੋਈ ਗੱਡੀ ਧੋ ਹੁੰਦੀ ਆ ਉਦੋਂ ਕੋਈ ਮੈਂ ਨਹਾਉਂਦਾ ਆ। ਲਾ ਲਓ ਹਿਸਾਬ ਵੀ ਗੱਡੀ 10 ਦਿਨਾਂ ਬਾਅਦ ਧੋਵੇ ਤੇ 10 ਦਿਨਾਂ ਦੇ ਨਾਲ ਹੀ ਗੱਡੀ ਤੇ ਨਹਾ ਲੈਣਾ ਹੁੰਦਾ ਆ।
ਵੇਖੋ ਜ਼ਿਆਦਾ ਟਾਈਮ ਨਹੀਂ ਕੱਢਦੇ।
ਹਾਂ,
ਵੇਖੋ ਇਹ ਮਤਲਬ ਕਹਿ ਲਓ ਕਿ ਇੰਨੇ ਇੰਨੇ ਦਿਨਾਂ ਚ ਮਤਲਬ ਨਹਾ ਲੈਂਦੇ ਆ, ਥੋੜੇ ਦਿਨ।
ਕੋਈ ਲਿਹਾਜ਼ ਨਹੀਂ ਹੈਗਾ, ਜਦੋਂ ਗੱਡੀ ਧੋਣੀ ਉਹਦੇ ਨਹਾ।
ਹੈਂ
ਗੱਡੀ ਨਾਲ ਦਿੱਤੀ ਨਹੀਂ।
ਮੰਮੀ ਹੋਰ ਕੀ ਆ ਇੱਕ।
ਉਹ ਦੇਖੋ ਕਿੰਨੀ ਮਿੱਟੀ ਲਿੱਤੀ।
ਉਹ ਢੇਰੀ ਲੱਗੀ।
ਮੰਮਾ ਤੂੰ ਸਰਫ ਯਾਰ ਘੋਲ ਦੇ ਮੈਨੂੰ, ਮਾਰਨਾ ਆਪਣੀ ਲੱਗੀ ਗੱਡੀ ਤੇ। ਸਰਫ ਘੋਲ ਦੇ ਮੈਨੂੰ ਬਸ।
ਛੋਟਾ ਟੱਪ ਕਿੱਥੇ ਆ?
ਨਾ ਮੈਂ ਨੀ ਦੇਖਿਆ, ਮੈਂ ਨੀ ਦੇਖਿਆ ਛੋਟਾ ਡੱਬ ਦਾ।
ਉਹ ਪਤਾ ਨਹੀਂ ਲੱਗ
ਉਹ ਕਿੱਥੇ ਆ?
ਨਹੀਂ ਪਤਾ ਨਹੀਂ।
ਆਹ ਦੇਖੋ ਜੀ, ਡੱਬਾ ਜਿਹੜਾ ਸਾਡਾ ਸਰਫ ਵਾਲਾ ਖੁੱਲਣ ਨਹੀਂ ਦਿਆ, ਪਤਾ ਨਹੀਂ ਕਿੱਦਾਂ ਲੱਗ ਗਿਆ ਆ।
ਖੋਲਦਾ ਤਾਂ ਹੈਗਾ ਪਰ ਹੋਰ ਕਿੱਥੇ?
ਆ ਚੁੱਪ ਕਰ ਲੈ।
ਇਹ ਕਿੱਦਾਂ ਲੱਗਾ ਆ? ਹੁਣ ਖੁੱਲਿਆ ਜਾ ਕੇ। ਲਓ ਜੀ,
ਲੈ ਲੈ, ਭੱਜ ਭੱਜ ਭੱਜ। ਉਹ ਕਹਿੰਦਾ thank you, thank you, thank you. ਬਾ ਮੇਰਾ ਪੁੱਤ ਕਹਿੰਦਾ thank you.
ਮੈਨੂੰ ਕਹਿੰਦਾ thank you.
ਉੱਪਰ ਵੀ ਪਾ ਦੇ, ਉੱਤੇ ਉੱਪਰੋਂ ਘੱਟਾ ਹੋਣਾ। ਪਾ ਉੱਪਰ ਛੱਤ ਤੇ ਪਾ।
ਪਾਣੀ ਡੋਲੀ ਜਾਂਦੇ ਇੱਧਰ ਨੂੰ ਆਪਣੇ ਵੱਲ।
ਵੀ ਛੱਤ ਤੇ ਪਾਊਗਾ ਤੇ ਛੱਤ ਵੀ ਸਾਫ਼ ਨਾਲ ਹੀ ਹੋ ਜਾਣੀ।
ਆ ਛੱਤ ਤੇ ਵੀ ਪਾ ਲਓ ਪਾਣੀ।
ਸ਼ੀਸ਼ੇ ਤੇ ਹੀ ਪਾ ਦੇ ਘਰ ਜਿਹੜਾ ਛੋਟਾ।
ਕੱਲ ਨੂੰ ਜਾਣਾ ਜਠੇਰਿਆਂ ਦੇ ਤੇ ਗੱਡੀ ਜਿਹੜੀ ਸਾਡੀ ਧੋ ਹੁੰਦੀ ਪਈ ਆ।
ਅਦੇ ਜਠੇਰੇ ਬਹੁਤ ਵਧੀਆ ਹੈ,
ਵਿਚਾਰੇ ਲੱਗੇ ਜਠੇਰੇ ਆਪਾਂ ਜਾਵਾਂਗੇ ਕੱਲ ਨੂੰ, ਫਸਟ ਟਾਈਮ ਜਾਣਾ।
ਜਠੇਰੇ ਬਹੁਤ ਸੋਹਣੇ ਸਾਡੇ।
ਉਹ ਕਹਿੰਦਾ ਗੁੰਮ ਗੁੰਮ ਜਾ।
ਹੋਰ ਕੀ ਗੱਲ, ਗੰਦੇ ਬੰਦੇ ਭੰਨ
ਓ
ਬਹੁਤ ਪਾਣੀ ਮਾਰ ਦੇ ਸਾਰੇ
ਹਾਂ ਦੇ ਡੱਬੇ 'ਚ ਪਾਣੀ। ਵਿਕਰਮ ਲੰਬਾ, ਇਹਨੂੰ ਕਹਿ ਆਪਣੇ ਕੱਪੜੇ ਭੇਜਣੇ ਤੇਰੇ।
ਲਾਉਣੇ ਆ ਇਹ।
ਹੈਂ?
ਨੀਚੇ ਪੈਣ ਦੇ ਪਾਣੀ।
ਇੱਥੇ ਕ ਪਾਈ ਪ੍ਰੀਤੀ ਥੋੜਾ ਜਿਹਾ, ਆਹ ਦੇ ਖੂੰਜੇ ਤੇ, ਆਹ ਦੇ ਸਰਫ ਰਹਿੰਦੀ। ਚੱਲ ਹੁਣ ਵਿੱਚੋਂ ਚੱਕ।
ਹਾਏ, ਫਿਰ ਸਾਰੇ ਮਾਰਦੇ ਪਾਣੀ ਇੱਕ ਵਾਰੀ ਚੰਗੀ ਤਰ੍ਹਾਂ, ਠੀਕ ਆ?
ਸਾਹ ਚੜ ਗਿਆ।
ਨਹੀਂ, ਇੱਧਰ ਇੱਧਰਲੇ ਪਾਸੇ, ਇੱਧਰਲੇ ਪਾਸੇ, ਜਿੱਥੇ ਮੋਰੇ ਤੋਂ ਸਾਈਡ, ਇੱਧਰ ਇੱਧਰ ਵੱਜ ਕੇ ਸਾਈਡ ਦੇ ਪਾਸੇ ਆ ਆਹ ਸਾਫ਼ ਕਰ ਦੇਣਾ ਹੁਣ ਟੈਟੂ
ਆ ਜਿੱਥੇ ਜਿੱਥੇ ਸਰਫ ਆਈ ਆ ਸਾਰੇ। ਇੱਧਰਲੀ ਆ ਵੀ ਇੱਥੇ ਕੁ ਸਰਫ ਆ ਦੇ ਇੱਥੇ ਸ਼ੀਸ਼ੇ ਇਹਦੇ ਕੋਲ ਸ਼ੀਸ਼ੇ ਤੇ ਆ ਛੋਟੇ ਸ਼ੀਸ਼ੇ ਤੇ ਪ੍ਰੀਤ ਆ ਜਿੱਥੋਂ ਦੀ ਦੇਖਦੇ ਹੁੰਦੇ ਆ ਬੱਸਾਂ ਬੁੱਸਾਂ ਆਉਂਦੀਆਂ ਜਾਂਦੀਆਂ। ਆ ਨਿੱਕਾ ਚੱਕ ਕੱਪੜੇ ਭੇ ਲਏ ਆ। ਵਿਕਰਮ ਟਾਇਰਾਂ ਦੀ ਸਫਾਈ ਕਰਦਾ ਪਿਆ।
ਟਾਇਰ ਕਰਦਾ
ਆਹ ਆਹੋ, ਇਹ ਵੀ ਥੋੜੇ ਜਿਹੇ ਪੱਧਰੇ ਹੋ ਜਾਊਗੇ ਸਾਫ।
ਬਹੁਤ ਬੰਦੇ ਮੰਮੀ ਇਹ।
ਹੂੰ।
ਆਪਾਂ ਕੱਢਣੀ ਥੋੜਾ ਗੱਡੀ ਹੁਣ, ਕੱਲ ਨੂੰ ਕੱਢਣੀ ਸਵੇਰ ਨੂੰ ਇਹ।
ਬਾਬਿਆਂ ਦੇ ਜਾਣਾ ਜਦ।
ਬਾਬਿਆਂ ਦੇ ਜਾਣੇ ਲੈ ਜਾਣੀ ਆ।
ਹਾਂ।
ਉਹ ਬਾਬਿਆਂ ਦੇ ਚੱਲ ਚੱਲੀਏ, ਉਹ ਗੱਡੀ ਧੋਲੀ ਆਈ ਨਹੀਂ ਤੇਰੇ ਯਾਰ ਨੇ, ਬਾਬਿਆਂ ਦੇ ਚੱਲ ਚੱਲੀਏ। ਉਧਰ ਮਾਰ ਦਿੱਤੀ ਪਾਣੀ, ਸਰਫ ਜਾਮੀਆਂ ਨਹੀਂ ਉਧਰ।
ਇਹ ਟਾਇਰਾਂ ਤੇ ਪਾ ਦੇ ਆ ਵਿਕਰਮ ਜਿੱਥੇ ਸਾਬਣ ਲੱਗ ਗਈ।
ਫੇਰ ਦੁਕਾਨ ਤੇ ਵੀ ਮਾਰ ਲਈ ਟਾਇਰਾਂ ਤੇ ਮੰਮੀ, ਉਧਰ ਸਰਫ ਜਾਮੀਆਂ ਨਹੀਂ ਯਾਰ, ਸਾਰੇ ਉਧਰ ਸਰਫ ਜਾਮੀਆਂ ਨਹੀਂ ਗੱਡੀ ਦੇ।
ਉਧਰ ਤਾਂ ਸਾਰੇ ਪਾਣੀ ਪਾਤਾ ਆ, ਉੱਪਰ ਪਾਇਆ ਪ੍ਰੀਤੀ, ਛੱਤ ਤੇ ਪਾਇਆ ਸਰਫ ਆ ਉੱਪਰ।
ਲਾਈਟਾਂ ਦੇ ਮੋਹਰੇ, ਲਾਈਟਾਂ ਤੇ ਪਾਤਾ।
ਓਏ ਮਿੱਟੀ ਡਿੱਗੀ ਉੱਤੇ। ਤੇ ਇਹ ਵੀ ਵਿਚਾਰੀ ਕਹਿੰਦੀ ਮੈਨੂੰ ਨਲਾਓ, ਵਿਚਾਰੀ ਕਹਿੰਦੀ ਨਹੀਂ ਮੈਨੂੰ ਘੁਮਾਉਂਦੇ ਆ ਤਾਂ।
ਆਪ ਨਹਾਉਂਗਾ, ਤੈਨੂੰ ਧਵਾਉਂਗਾ। ਆਪ ਤਾਂ ਨਹਾਉਣਾ ਨਹੀਂ ਹੁੰਦਾ ਮੈਂ,
ਆ ਵੀ ਹੁਣ ਨਹਾਉਣਾ ਆ ਆਪਾਂ, ਨਹਾ ਕੇ ਜਾਣਾ।
ਆਪ ਹੀ ਨਹਾਉਣਾ ਆ। ਸਵੇਰੇ ਨਹਾ ਕੇ ਜਾਵਾਂਗੇ।
ਹੋਰ
ਪਹਿਲਾਂ ਸਵੇਰੇ ਉੱਠ ਕੇ ਨਹਾਉਣਾ ਹੀ ਆ ਮੈਂ।
ਰਾੜ ਲਾ ਲਿਓ ਰਾੜ,
ਲੈ ਠੰਡੇ ਨਾਲ ਨਹਾ ਲੈਣਾ ਪਾਣੀ ਨਾਲ।
ਮੋਟਰ ਚਲਾ ਕੇ।
ਅੱਜ ਤੱਕ ਨਹੀਂ ਕਦੀ ਰਾੜ ਲਾਈ ਮੈਂ ਪਾਣੀ ਠੰਡੇ ਨਾਲ ਨਹਾਉਣਾ ਵਧੀਆ ਲੈ।
ਸੀਧ ਦੂਜੀ ਉਹ ਉੱਪਰ ਪ੍ਰੀਤੀ, ਉਹ ਗੱਡੀ ਤੇ ਪਾਉਣੇ ਸੀ ਤਾਂ ਹੈ।
ਈਦ ਭਾਰੀ ਭਾਰਾ ਨਾ ਚੱਕ ਪਾਣੀ, ਤੂੰ ਭਰਾਵਾ ਰਹਿਣ ਦੇ, ਛੱਡ ਦੇ ਇਹਨੂੰ।
ਇਹ ਤੋਂ ਫੜ ਲਾ ਉਹ ਉੱਪਰ ਵੀ ਕੋਈ ਛੱਤ ਤੇ ਪਾ ਦੇ ਮਾੜਾ ਜਿਹਾ, ਉਹ ਉੱਪਰ ਮਿੱਟੀ 'ਚ ਡਿੱਗੀ ਆ।
ਹੈ 2 ਮਿੰਟ ਹੋ ਜਾ, ਇਹਨੂੰ ਪਹਿਲਾਂ ਕਰ ਲੈਣਾ ਇਹਦਾ ਸਾਫ਼।
ਉਹ ਛੱਤ ਤੇ ਉੱਪਰ ਪਿਆ ਕੁਛ।
ਇੱਥੇ ਕੁਝ ਨਹੀਂ ਪਿਆ, ਮੈਂ ਉਹ ਬੈਠ ਸੀਗੀ।
ਉਹ ਜਿਹਾ ਹੋਆ ਕੀ ਮਿੱਟੀ ਆ। ਅੱਛਾ ਚੱਕ
ਇਹ ਤੇ ਸਰਫ
ਸਰਫ ਆ ਜਿਹੜੀ ਪਈ ਐ, ਇਹ ਫੇਰ ਲਈ ਟਾਇਰਾਂ ਤੇ, ਉਧਰਲਿਆਂ ਤੇ,
ਹੈ
ਉਧਰਲੇ ਟਾਇਰਾਂ ਤੇ ਫੇਰਨੀ।
ਉਧਰਲੇ ਟਾਇਰਾਂ ਤੇ ਫੇਰ ਲਈ।
ਨਹੀਂ,
ਚੱਕੋ
ਉੱਧਰ ਰਹਿੰਦੀ, ਉੱਧਰ ਲੈ ਜਾ।
ਉਹ ਇੱਧਰ ਨੂੰ ਲੈ ਆ।
ਚੱਲੀ ਬੜੇ ਕੋਈ
ਚੱਲ ਇਹ ਕਿੰਨੀ ਮੈਲ ਲਿੱਤੀ ਆ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਨਾ।
ਮੰਮੀ
ਚੱਕ ਮੈਂ ਮਿੱਟੀ ਜੇ ਹੁਣੇ ਹੂੰਝ ਦੇਣੀ ਇਹ, ਨਹੀਂ ਤਾਂ ਇਹ ਬਹੁਤ ਇੱਥੇ ਹੋ ਜਾਣੀ ਸਵੇਰ ਤੱਕ।
ਮੈਂ ਹੁਣ ਇਹਨੂੰ ਰਹਿਣ ਦੇ ਕੋਈ,
ਹੂੰ। ਸਵੇਰ ਨੂੰ ਫਿਰ ਨਾ ਉਹ ਹੂੰਝ ਨਹੀਂ ਹੋਣਾ।
ਮੈਂ ਕਰ ਦੇਣਾ ਆਪੇ। ਮੰਮੀ ਤੁਸੀਂ ਕੁਛ ਨਾ ਕਰਿਓ, ਬੂਟਾ ਲੈ ਕੇ ਮੇਰਾ।
ਸਵੇਰ ਨੂੰ ਤਾਂ ਆਪਾਂ 9 ਵਜੇ ਜਾਣਾ ਆ।
ਮੰਮੀ ਆਪਾਂ ਸਵੇਰ ਨੂੰ ਨਾ ਟਾਈਮ ਨਾਲ ਨਿਕਲਣਾ ਆ।
ਹੋਰ ਟਾਈਮ ਨਾਲ ਜਾਣਾ ਹੁਣ 9 ਵਜੇ।
ਹੁਣ ਆਪਾਂ ਜਿਹੜਾ ਸਮਾਨ ਲਿਆਉਣਾ ਨਾ ਮੈਂ ਲੈ ਆਉਂਦਾ ਆ।
ਆ ਤਾਂ ਅਮਨ ਨੂੰ ਵੀ ਕਹਿ ਦੋ ਵੀ ਟਾਈਮ ਨਾਲ ਆ ਜਾ।
ਆਹੋ
ਹਨਾ। ਸੇ ਇਹਨੂੰ ਹੋਰ ਨੇ।
ਇੱਕ ਵਾਰੀ ਹੋਰ ਮਾਰਾਂ ਮੈਂ ਸਰਫ ਸਾਰੀ ਗੱਡੀ 'ਚ ਹੈ।
ਨਹੀਂ ਮਾਰਨੀ ਪਊਗੀ।
ਮੈਂ ਉਦਾਂ ਦੇਖਦਾ, ਤੁਸੀਂ ਦੇਖੋ ਤਾਂ ਮਾੜੀ ਵੱਜਣ ਵਾਲੀ ਹੈ ਯਾਰ।
ਆ ਪਿੱਛੇ ਕੀ ਕਾਲੋ ਕਾਲੋ ਲੱਗੀ ਪ੍ਰੀਤ ਆਹ ਵਾਲੀ?
ਉਹ ਮੈਂ ਕਿਹਾ ਦੇਖੋ ਤਾਂ ਮਾੜਾ ਜਿਹਾ ਯਾਰ।
ਆਹ ਦੇਖ, ਆਹ ਦੇ ਇੱਥੇ।
ਕਿੱਥੇ? ਇਹ ਉਹਦੇ ਚ ਨਿਕਲੀ ਜਾਂਦਾ। ਦੇਖੋ ਘੱਟਾ ਜਿਹਾ ਕਾਹਦੇ ਚ ਨਿਕਲਦਾ ਪਿਆ ਹੈ?
ਸਲਾਂਸਰ ਸਲਾਂਸਰ ਤੋਂ ਨਹੀਂ ਨਿਕਲਦਾ? ਸਲਾਂਸਰ ਤੋਂ ਨਿਕਲਦੀ
ਪਤਾ ਨਹੀਂ ਅੱਜ ਤੱਕ ਨਿਕਲਦੀ ਆਵੇ।
ਨਹੀਂ, ਆ ਝਰੀਟੇ ਜੇ ਪਏ ਆ ਦੇ, ਆਹ ਵਾਲੇ ਥੱਲੇ ਆ।
ਉਹ ਲਾਈਟ ਉੱਤੇ ਵਿੱਚ ਮਾਰ।
ਨਹੀਂ, ਆ ਕੁਛ ਲੱਗਾ ਆ ਮਿੱਟੀ ਮੁੱਟੀ ਆ ਦੇ।
ਆਹ ਤੇ ਵਿੱਚ ਮਿੱਟੀ ਆ
ਇਹ ਸਾਬਣ ਨਾਲ ਆ, ਸਰਫ ਨਾਲ,
ਸਰਫ ਨਾਲ ਕਰੋ।
ਸਰਫ ਨਾਲ ਲਿੱਥਣੀ। ਚਲ ਵਿੱਚੋਂ ਵੀ ਇੱਧਰ ਨੂੰ ਹੁਣ ਇਹ ਇੱਧਰ ਕਰਕੇ ਫੇਰ ਸਾਫ਼ ਕਰ ਲੈਨੇ ਹਨਾ।
ਕੀ
ਇਹਦੇ ਵਿੱਚੋਂ ਗੱਡੀ ਦੇ ਘੱਟਾ ਘੁੱਟਾ ਆ ਦੇਖਿਆ ਲੱਥ ਗਿਆ।
ਫੜ ਫੜ
ਆ ਪਿੱਛੇ ਵੀ ਫੇਰ ਤਾਂ ਪ੍ਰੀਤੀ ਆ ਜਿੱਧਰ ਨੂੰ ਇੱਧਰ ਨੂੰ ਬੈਕ ਸਾਈਡ ਦੇ ਵੀ ਕੋ। ਹਾਂ,
ਮਾਰ ਦੋ ਕਿਹੜੀ ਸਰ ਹੋਰ।
ਨਹੀਂ ਰਹਿਣ ਦੇ, ਗੱਡੀ ਤਾਂ ਹੋ ਗਈ ਹੈ ਧੋ। ਆ ਪਿੱਛੇ ਫੇਰ ਆ ਦੇ, ਆ ਦੇ, ਆ
ਹਾਂ
ਆਹ ਕੀ ਲੱਗਾ ਉਹਦੇ?
ਇਹ ਨਹੀਂ ਨਿਕਲਣੀ ਹੈਗੀ,
ਆ ਦੇ।
ਲਗਾਉਣ ਨਾਲ ਨਿਕਲਣੇ ਇਹ।
ਹਾਂ,
ਇੱਥੇ ਪਾਣੀ ਮਾਰ ਦਿਓ ਹੁਣ, ਦੁਬਾਰਾ ਮਰਾਤਾ ਫੇਰ।
ਚੱਲ ਹੈਗਾ ਪਾਣੀ ਇੱਥੇ।
ਬਹੁਤ ਜਲਦੀ ਨਿਕਲ ਗਈ ਆ।
ਆਹੋ,
ਆਪਾਂ ਬਹੁਤ ਗੰਦੀ ਸੀ ਗੱਡੀ। ਹਾਂ,
ਉਹ ਵਿੱਚ ਜੇ ਨੂੰ ਪਾ ਪ੍ਰੀਤੀ ਨੰਬਰਾਂ ਦੇ ਪਲੇਟ ਦੇ। ਚੱਲ ਹੋ ਗਈ ਸਾਫ਼।
ਮੋਹਲਾ ਟੱਕਾ ਰਹਿ ਗਿਆ ਮੰਮੀ।
ਆਹੋ, ਇਹ ਰਹਿ ਗਿਆ ਇੱਧਰਲੇ ਪਾ।
ਯਾਰ ਆਹ ਦੇ, ਆਹ ਦੇ ਯਾਰ, ਆਹ ਦੇ ਯਾਰ, ਮੈਂ ਮਾਰਨ ਲੱਗਾ ਸਰਫ ਫੇਰ।
ਆਹੋ ਨਾ ਚੌ ਜੇ ਲੱਗੇ।
ਇੱਧਰਲੇ ਪਾਸੇ ਮੈਂ ਪਾਣੀ ਮਾਰ। ਮੰਮੀ ਪ੍ਰੀਤੀ ਭਾਰਾ ਨਾ ਚੱਕੀ ਯਾਰ ਤੂੰ। ਮੰਮੀ ਛੱਡ ਦੋ ਫੋਨ ਮਾੜਾ ਜਿਹਾ ਇਹਨੂੰ, ਪ੍ਰੀਤੀ ਨੂੰ ਤੁਸੀਂ ਮਾਰ ਦਿਓ ਮਾੜਾ ਜਿਹਾ।
ਹਾਂ ਪ੍ਰੀਤੀ ਆ ਫੜ,
ਪ੍ਰੀਤੀ ਨੂੰ ਫੜਾ ਦਿਓ ਫੋਨ। ਮੰਮੀ ਤੁਸੀਂ ਪਾਣੀ ਮਾਰ ਦਿਓ ਮਾੜਾ ਮਰਦ।
ਲੈ ਫੜ,
ਮੈਂ ਇਹਨਾਂ ਮਾਰਦੀ ਤਾਂ ਹੈਗੀ ਡੱਬਿਆਂ ਨਾਲ।
ਉਹ ਨਹੀਂ ਯਾਰ, ਤੂੰ ਮੰਮੀ ਨੂੰ ਦੇ ਦੇ, ਤੂੰ ਨਾ ਕੋਈ ਚੱਕ।
ਤੂੰ ਆ ਫੜ ਲੈ ਨਾ।
ਕਿੱਡੀ ਖੰਘ ਆਈ।
ਹੋ ਭਾਈ ਆ
ਗੱਡੀ ਤੇ ਦੱਸਿਓ ਸਾਨੂੰ ਕਿੱਦਾਂ ਦੀ ਲੱਗਦੀ ਹੁਣ। ਹੁਣ ਦੱਸਿਓ ਫੇਰ ਕਿੱਦਾਂ ਦੀ ਲੱਗਦੀ ਆ।
ਅੱਧੀ ਵਿਕਰਮ
ਹੈਂ?
ਵਿਕਰਮ ਆ ਗੱਡੀ ਸਾਂਭ ਕੇ ਰੱਖਦਾ ਆ।